ਸਾਥੀਓ, ਪਿੰਡ ਸ਼ੰਕਰ ਤੋਂ ਢੇਰੀਆਂ ਵੱਲ ਨੂੰ ਸੜਕ ਆ ਰਹੀ ਹੈ, ਪਰ ਆਹ ਤੁਸੀਂ ਦੇਖ ਸਕਦੇ ਹੋ ਮੂਹਰੇ ਜਿਹੜਾ ਗੰਦੇ ਨਾਲੇ ਕਰਕੇ ਪਾਣੀ ਸਾਰਾ ਬਾਹਰ ਆ। ਤੇ ਇੱਧਰ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ ਕਿ ਕਿਹੜਾ ਬੰਦਾ ਖੱਤਿਆਂ ਵਿੱਚ ਦੀ ਵਿਚਾਰਾ ਨਿਕਲਣ ਲਈ ਮਜਬੂਰ ਆ। ਭਾਈ, ਖੱਤਿਆਂ ਵਿੱਚ ਦੀ ਕਾਹਤੋਂ ਆ ਰਹੇ ਆ? ਇੱਧਰ ਦੀ ਬੰਦ ਹੋ ਗਿਆ। ਆਹ ਦੇਖ ਲਓ ਵੀ ਸਾਥੀਓ, ਵਿਚਾਰਾ ਨੌਜਵਾਨ ਜਿਹੜਾ ਸੜਕ ਪਾਣੀ ਨਾਲ ਭਰੇ ਹੋਣ ਕਰਕੇ ਵਿਚਾਰਾ ਖੱਤਿਆਂ ਵਿੱਚ ਦੀ ਆਉਣ ਲਈ ਮਜਬੂਰ ਹੋ ਚੁੱਕਾ। ਅੱਛਾ, ਉਧਰੋਂ ਜਿਹੜਾ ਪਾਣੀ ਬਹੁਤ ਜ਼ਿਆਦਾ ਨਾ ਸੜਕ ਉੱਪਰ। ਆਹ ਦੇਖ ਲਓ, ਨੌਜਵਾਨ ਵਿਚਾਰਾ ਆਪਣੇ ਕੰਮਕਾਰ ਤੇ ਚੱਲਾ ਸੀਗਾ, ਜਿਹੜਾ ਮਜਬੂਰੀ ਦੇ ਵਿੱਚ ਖੇਤ ਦੇ ਵਿੱਚ ਦੀ ਉਹਨੂੰ ਆਉਣਾ ਪੈ ਗਿਆ। ਭਾਜੀ, ਕੀ ਕਹਿਣਾ ਚਾਹੋਗੇ ਜਿਹੜਾ ਪਾਣੀ ਖੜਾ?
ਜਦ ਬੰਦੇ ਨੇ ਬੰਦ ਹੀ ਕੀਤਾ ਹੋਵੇ ਵੀ।
ਆ ਮਾੜਾ ਬੰਦ ਕਰ ਲਓ ਮਿਊਜ਼ਿਕ ਮਾੜਾ ਤੁਸੀਂ। ਆ ਦੇਖ ਸਕਦੇ ਆ ਸਾਥੀਓ ਕਿ ਜਿਹੜਾ ਸੜਕ ਦਾ ਹਾਲ ਇੰਨਾ ਬੁਰਾ ਹੋ ਚੁੱਕਾ ਹੈ, ਸੁਰਿੰਦਰਾ ਇੰਟਰਨੈਸ਼ਨਲ ਸਕੂਲ ਦੇ ਬਿਲਕੁਲ ਸਾਹਮਣੇ ਕਿੰਨਾ ਗਾਰ ਹੋਈ ਪਈ ਹੈ। ਸ਼ੰਕਰ ਦੇ ਨਾਲੇ ਦਾ ਪਾਣੀ ਸਾਰਾ ਜਿਹੜਾ ਸੜਕ ਤੇ ਆ ਗਿਆ, ਉਧਰੋਂ ਗਾਰ ਹੀ ਗਾਰ ਹੋਈ ਪਈ ਹੈ। ਮੂਹਰੇ ਇੱਕ ਰੈਂਪ ਵੀ ਲੱਗਾ ਹੋਇਆ ਆ ਤੇ ਪਾਣੀ ਸਾਰਾ ਇੱਧਰ ਨੂੰ ਆ ਰਿਹਾ, ਜਿਹਦੇ ਕਰਕੇ ਲੋਕ ਪਰੇਸ਼ਾਨ ਹੋ ਰਹੇ ਆ। ਆਹ ਚੈੱਕ ਕਰ ਸਕਦੇ ਆ, ਇੱਧਰੋਂ ਸੜਕ ਬਹੁਤ ਵਧੀਆ। ਭਾਈ ਦੇਖੋ, ਜਿੱਦਾਂ ਹੁਣ ਰਾਤ ਨੂੰ ਕਈ ਵਾਰੀ ਬੰਦਾ ਧੁੰਦ ਵਿੱਚ ਆਉਂਦਾ ਹੋਵੇ ਤਾਂ ਇੱਧਰ ਵੀ ਸਿੱਧਾ ਜਦੋਂ ਆਊਗਾ, ਪਾਣੀ 'ਚ ਵੜੂਗਾ ਤੇ ਨੁਕਸਾਨ ਵੀ ਤੇ ਹੋ ਹੀ ਸਕਦਾ ਉਹਦਾ।
ਬਹੁਤ ਭਾਜੀ।
ਭਾਜੀ, ਕਣਕ ਵਿੱਚ ਦੀ ਤੁਸੀਂ ਆਏ ਆ, ਕਿੱਦਾਂ ਕੁ ਜਿਹੜਾ ਜਿਗਰਾ ਕੀਤਾ ਤੁਸੀਂ ਕਣਕ ਵਿੱਚ ਦੀ ਤੁਰ ਕੇ ਆਏ ਨੂੰ? ਡਰ ਨਹੀਂ ਲੱਗਾ ਕਿ ਯਾਰ?
ਡਰ ਭਾਜੀ, ਕੰਮ ਤੇ ਜਾਣਾ, ਹੁਣ ਕੱਢਣਾ ਪੈਣਾ।
ਅੱਛਾ, ਦਿਹਾੜੀ ਲਾਉਣੀ ਹੈ, ਬੰਦਾ ਫਿਰ ਬਹੁਤ ਕੁਝ ਦੇਖਣਾ ਪੈਂਦਾ ਹਨਾ।
ਹਾਂਜੀ, ਉਹ ਤਾਂ ਹੈ ਗੱਲ ਭਾਜੀ।
ਤੇ ਕੀ ਕਹਿਣਾ ਚਾਹੋਗੇ ਯਾਰ ਤੁਸੀਂ ਆ ਆਪਣੇ ਪ੍ਰਸ਼ਾਸਨ ਨੂੰ ਕਿ ਜਿਹੜਾ ਇਹ ਮਸਲੇ ਦਾ ਹੱਲ ਜਲਦੀ ਕਰ ਦੇਣ?
ਭਾਜੀ, ਇਹ ਤਾਂ ਕਰਨਾ ਚਾਹੀਦਾ ਇਹਨਾਂ ਨੂੰ, ਸੜਕ ਦਾ ਹੁਣ ਭੈਂਜਣਾ ਕਾਫੀ ਟਾਈਮ ਹੀ ਹੋ ਗਿਆ ਬੰਦ ਕੀਤੀ ਨੂੰ। ਜਦ ਬੰਦਾ ਪਿੱਛੇ ਰੱਸੀ ਰੁੱਸੀ ਬੰਨ੍ਹੀ ਹੋਵੇ, ਬੰਦਾ ਦੇਖ ਕੇ ਮੁੜ ਜਾਂਦਾ ਵੀ ਸੜਕ ਬੰਦ ਆ। ਹੁਣ ਖੜ੍ਹੇ ਟਾਈਮ ਆਣ ਕੇ ਮੂਹਰੇ ਦੇਖਿਆ।
ਉਹ ਤਾਂ ਉੱਦਾਂ ਟਾਈਮ ਕੰਮ ਦਾ ਲੰਘ ਜਾਣਾ ਸੀ ਨਾ।
ਘੰਟਾ ਲੰਘ ਜਾਣਾ।
ਕਿੱਥੇ ਜਾਣਾ ਸੀ ਕੰਮ ਤੇ ਵੈਸੇ ਤੁਸੀਂ?
ਇੱਥੇ ਸ਼ੰਕਰ ਹੀ।
ਸ਼ੰਕਰ ਜਾਣਾ ਸੀ। ਆਏ ਕਿੱਥੋਂ ਆ?
ਇੱਥੇ ਢੇਰੀਆਂ ਤੋਂ ਭਾਜੀ।
ਤੇ ਭਾਈ, ਢੇਰੀਆਂ ਦੇ ਸਰਪੰਚ ਨੂੰ ਨਹੀਂ ਤੁਸੀਂ ਅਪੀਲ ਕੀਤੀ ਕਿ ਸਰਪੰਚ ਸਾਹਿਬ ਵੀ ਅਸੀਂ ਆਪਣਾ ਰਸਤਾ, ਸਾਨੂੰ ਆਹੀ ਸੜਕ ਹੈ ਜਿਹੜੀ ਮੇਨ ਚੱਲਦੀ ਪਈ ਹੈ, ਵੀ ਅੱਗੇ ਦੇਖੋ ਜਾ ਕੇ ਕਿੱਦਾਂ ਪਾਣੀ ਖੜਾ, ਵੀ ਥੋੜਾ ਬਹੁਤਾ ਦੋਨਾਂ ਪੰਚਾਇਤਾਂ ਨਾਲ ਮਿਲ ਕੇ।
ਪਤਾ ਨਹੀਂ ਜੀ ਭਾਜੀ, ਆਪਾਂ ਤਾਂ ਆਏ ਅੱਜ ਮੈਂ ਪਹਿਲੇ ਦਿਨ ਕਿੰਨੇ ਟਾਈਮ ਬਾਅਦ।
ਹੁਣ ਅੱਗੇ ਤੋਂ ਇੱਧਰ ਦੀ ਆਉਂਗੇ?
ਨਹੀਂ ਨਹੀਂ ਭਰਾਵਾ, ਉੱਧਰ ਤੇ ਆਉਣਾ ਪੈਣਾ।
ਕਿੰਨਾ ਕੁ ਮਤਲਬ ਲੰਬਾ ਪੈਣਾ ਫਿਰ ਤੁਹਾਨੂੰ?
ਹਾਂ, ਜਾਣੀ ਕਿ 3 ਕਿਲੋਮੀਟਰ ਤੋਂ ਵੱਧ ਪੈਣੀ ਆ।
ਵੱਧ। ਚਲੋ ਠੀਕ ਹੈ ਜੀ, ਠੀਕ ਹੈ। ਸਾਥੀਓ, ਦੇਖ ਸਕਦੇ ਆ ਨੌਜਵਾਨ ਜਿਹੜਾ ਆ ਇਸ ਸਮੇਂ ਢੇਰੀਆਂ ਤੋਂ ਆ ਰਿਹਾ ਸੀਗਾ, ਪਰ ਸੜਕ ਜਿਹੜੀ ਮੂਹਰੇ ਪਾਣੀ ਖੜਾ ਹੋਣ ਕਰਕੇ ਵਿਚਾਰਾ ਖੱਤਿਆਂ ਵਿੱਚ ਦੀ ਆਇਆ, ਕਹਿੰਦਾ ਭਰਾਵਾ ਦਿਹਾੜੀ ਲਾਉਣੀ ਸੀਗੀ। ਤੇ ਦੇਖ ਸਕਦੇ ਆ ਤਸਵੀਰਾਂ ਜਿਹੜੀਆਂ, ਇਹ ਸ਼ੰਕਰ ਤੋਂ ਢੇਰੀਆਂ ਰੋਡ ਜਾਂਦਾ, ਅੱਗੇ ਜਿਹੜਾ ਪਾਣੀ ਪਾਣੀ ਹੋਇਆ ਪਿਆ ਆ। ਤੇ ਆਓ ਆਪਾਂ ਥੋੜਾ ਤੁਹਾਨੂੰ ਲਾਗੇ ਦਿਖਾਉਣੇ ਆ। ਤੇ ਦੇਖ ਸਕਦੇ ਆ ਕਿੰਨਾ ਬੁਰਾ ਹਾਲ ਆ ਜੀ ਇੱਧਰ। ਤੇ ਇੱਧਰ ਨੂੰ ਪਾਣੀ ਬਹੁਤ ਜ਼ਿਆਦਾ ਆ ਗਿਆ ਸੀਗਾ ਤੇ ਆ ਤੁਸੀਂ ਚੈੱਕ ਕਰ ਸਕਦੇ ਆ, ਇੱਥੇ ਲੋਕ ਸਲਿੱਪ ਹੁੰਦੇ ਸੀਗੇ, ਤਾਂ ਜਾ ਕੇ ਮੈਨੂੰ ਲੱਗਦਾ ਕਿ ਇੱਧਰ ਥੋੜਾ ਜਿਹਾ ਮਿੱਟੀ ਲਾ ਦਿੱਤੀ ਗਈ ਤਾਂ ਕਿ ਪਾਣੀ ਹੋਰ ਨਾ ਇੱਧਰ ਨੂੰ ਆ ਜਾਵੇ। ਤੇ ਬਹੁਤ ਬੁਰਾ ਹਾਲ ਇਸ ਸਮੇਂ ਤੁਸੀਂ ਦੇਖ ਸਕਦੇ ਆ ਤਸਵੀਰਾਂ ਸਿੱਧੀਆਂ ਜਿਹੜੀਆਂ। ਆਹ ਤਾਂ ਸੀਗਾ ਜੀ ਆਪਣੇ ਨਾਲਾ, ਪਰ ਆਹ ਸੜਕ ਦਾ ਵੀ ਨਾਲੇ ਤੋਂ ਵੀ ਭੈੜਾ ਹਾਲ ਹੋ ਚੁੱਕਾ ਆ।
ਦੇਖ ਸਕਦੇ ਹੋ, ਹੁਣ ਇੱਥੇ ਵੀ ਡਰ ਲੱਗਦਾ ਵਾ ਕਿਤੇ ਆ ਵੀ ਵਿੱਚ ਹੀ ਨਾ ਵਰ ਜਾਵੇ। ਤੇ ਪ੍ਰਸ਼ਾਸਨ ਨੂੰ ਜਿਹੜੀ ਅਪੀਲ ਤਾਂ ਇਹੀ ਹੈ ਕਿ ਇਸ ਦਾ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਕੰਮ ਕੀਤਾ ਜਾਵੇ। ਤੇ ਬਹੁਤ ਲੋਕ ਪਰੇਸ਼ਾਨ ਹੋ ਰਹੇ ਆ, ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਹੈ, ਸਕੂਲੇ ਜਾ ਰਹੇ ਬੱਚਿਆਂ ਨੂੰ ਪ੍ਰੋਬਲਮਸ ਆ ਰਹੀ ਹੈ। ਅੱਗਿਓਂ ਜਿਹੜਾ ਇੱਕ ਰੈਂਪ ਬਣਿਆ ਹੋਇਆ ਆ, ਉਹਦੇ ਕਰਕੇ ਪਾਣੀ ਜਿਹੜਾ ਪਿੱਛੇ ਨੂੰ ਵੀ ਆ ਰਿਹਾ ਆ। ਜਿਨ੍ਹਾਂ ਨੇ ਰੈਂਪ ਲਾਇਆ, ਉਹਨਾਂ ਦਾ ਕਹਿਣਾ ਹੈ ਕਿ ਪਾਣੀ ਸ਼ੰਕਰ ਦੇ ਪਿੰਡ ਦਾ ਆ ਤੇ ਸ਼ੰਕਰ ਵੱਲ ਨੂੰ ਜਾਵੇ ਤਾਂ ਅੱਗੇ ਕਹਿੰਦੇ ਸਾਡੀ ਜ਼ਮੀਨ, ਅਸੀਂ ਉੱਧਰ ਨੂੰ ਨਹੀਂ ਆਉਣ ਦੇਣੀ। ਉਹ ਵੀ ਉਹਨਾਂ ਦਾ ਵੀ ਜਿਹੜਾ ਤਰਕ ਇਹੀ ਹੈ ਕਿ ਸਾਡੇ ਵੱਲ ਪਾਣੀ ਆਉਂਦਾ ਤਾਂ ਉਹਨੇ ਉੱਚਾ ਕੀਤਾ ਹੋਇਆ ਤੇ ਇੱਧਰ ਨੂੰ ਵੀ ਹੁਣ ਪਿੱਛੇ ਨੂੰ ਆ ਰਿਹਾ ਸਕੂਲਾਂ ਨੂੰ, ਤੇ ਇਹਨਾਂ ਨੂੰ ਵੀ ਦਿੱਕਤ ਆ ਰਹੀ ਹੈ। ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਜਿਹੜਾ ਮਸਲਾ ਇਹਦਾ ਹੱਲ ਜ਼ਰੂਰ ਕੀਤਾ ਜਾਵੇ ਜੀ। ਧੰਨਵਾਦ।